ਦੇਖੋ ਜੀ, ਆ ਆਪਾਂ ਕਾਟੋ ਨੂੰ, ਮੇਰੀ ਪਿਆਰੀ ਜੀ ਕਾਟੋ ਨੂੰ, ਮੇਰੀ ਕੰਜਕ ਨੂੰ, ਤੇ ਉਹਦੀ ਆ ਦੇਖੋ, ਆ ਜੀ ਡੋਲ ਵਰਗੀ ਉਹਦੀ ਮਤਲਬ ਆ ਸਾਰੀ ਡਰੈਸ। ਇਹ ਆਪਾਂ ਕੰਜਕ ਦੀ ਗਿਫਟ ਕੀਤੀ ਹੈ ਮੇਰੀ ਕਾਟੋ ਨੂੰ ਨਿਊ ਡਰੈਸ। ਤੇ ਅੱਜ ਮੇਰਾ ਪੁੱਤ ਫੇਰ ਸਵੇਰੇ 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 ਉੱਠ ਕੇ ਤਿਆਰ ਹੋ ਗਿਆ। ਅੱਜ ਫੇਰ ਕਿੰਨਾ ਕੁਛ ਖਾ ਕੇ ਆਇਆ। ਤੇ ਉਠਾਈ ਆ ਮੈਂ ਤੈਨੂੰ, 5:30 ਦਾ ਅਲਾਰਮ ਸੀ ਤੇ 10-15 ਮਿੰਟ ਲੇਟ ਉੱਠੀ ਆ ਤੂੰ, ਤੇ ਫਿਰ ਮੈਂ ਤੈਨੂੰ ਉਠਾਇਆ ਛੇਤੀ ਛੇਤੀ, ਫਿਰ ਤੂੰ ਹੋ ਗਈ ਤਿਆਰ। ਛੇਤੀ ਛੇਤੀ ਤਾਂ ਕਾਹਨੂੰ ਮਿੱਡੀਆਂ ਗੁੰਦੀਆਂ, ਪੂਰੀ ਸ਼ੌਕੀਨੀ ਸ਼ਕੂਨੀ ਲਾਈ ਆਏ ਹਾਏ।
ਆਈ ਸ਼ੈਡੋ ਲਾ ਲਾ ਕੇ ਤੇ ਇੱਕ ਚੀਜ਼ ਦਿਖਾਵਾਂ।
ਆ ਦੇਖੋ, ਕਾਟੋ ਨੇ ਰਾਤ ਮੇਰੇ ਮਹਿੰਦੀ ਲਾਈ ਸੀ, ਹਨਾ, ਬਹੁਤ ਸੋਹਣੀ ਲਾਈ ਮੇਰੇ।
ਚੜ ਵੀ ਗਈ ਦੇਖੋ, ਉਹ ਵੀ
ਹਾਂ, ਕਾਟੋ ਨੇ ਚੜ ਗਈ, ਹੋਰ ਚੜ ਜੂਗੀ ਹਜੇ।
ਆ ਦੇਖੋ।
ਸੋਹਣਾ ਲੱਗਦਾ ਪੁੱਤ ਮੇਰਾ। ਓਏ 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 ਭਾਈ, ਅੱਜ ਤੇ ਕੱਲ੍ਹ ਦੀ ਕਮਾਈ, ਓਏ ਹੋਏ ਹੋਏ, ਦਿਖਾਇਓ।
290 ਰੁਪਏ ਹੋਏ ਅੱਜ ਤਾਂ।
ਹਾਏ, ਹੱਥ ਜਾਣਾ ਕਈ ਕਰੇ। ਓ ਮਾਈ ਗੋਡ, ਪੈਰਾਂ ਤੇ ਖੜੀ ਹੋ ਗਈ।
ਖੜੀ ਹੋਈ ਆ। ਲੋਕ ਹੱਥਾਂ ਤੇ ਖੜੇ ਆ। ਆ ਦੋ ਢਾਲੇ ਵੀ
ਪੈਰਾਂ ਤੇ ਖੜੀ ਹੋਈ ਹੈ, ਦੋ ਢਾਲੇ।
ਆ, ਦੋ ਢਾਲੇ ਆ, 310 ਰੁਪਏ ਹੋ ਗਏ।
ਇਹ ਬਹੁਤ ਜ਼ਰੂਰੀ ਹੈ, ਸਾਂਭ ਕੇ ਰੱਖ। ਹੈਂ, ਇਹ ਮਿਲੀ ਹੈ। ਆ ਦੇਖੋ ਜੀ, ਅੱਜ ਫੇਰ ਇਹਨੇ ਇੰਨੀ ਦਿਹਾੜੀ ਪਾ ਲਈ ਕਾਟੋ ਨੇ। ਦੇਖੋ ਕਿੰਨਾ ਕੁਛ ਪੈਕਟ ਕੁੜੇ, ਖਾਣ ਪੀਣ ਵਾਲਾ ਸਮਾਨ।
ਨਟਖਟ।
ਖਾ ਹੀ ਸਕਦੇ ਹਾਂ ਅਸੀਂ ਵੀ ਸਾਰਾ ਕੁਛ। ਆ ਸੀ ਜੇਮਸ, ਰੰਗ ਬਰੰਗੀਆਂ ਗੋਲੀਆਂ। ਇੱਕ ਤਾਂ ਆਹ ਕੌਲੀ ਮਿਲੀ ਹੈ ਉਹਨੂੰ, ਸੋਹਣੀ ਹੈ ਕੁੜੇ।
ਇਹ ਬਾਲੀ ਘੈਂਟ ਕਿਊਟ ਜੀ ਆ, ਇਹ ਚ ਮੈਗੀ ਖਾਇਆ ਕਰੂੰਗਾ।
ਇੱਕ ਆਹ ਡੱਬੀ ਜੀ ਮਿਲੀ। ਟਿਫਨ ਤਾਂ ਆਹ ਕੁਛ ਤਾਂ ਬਹੁਤ ਕੁਛ ਆ, ਆਹ ਤਾਂ ਕਦੇ ਮੁੱਕੇ ਨਹੀਂ। ਜਿਉਂ ਇਹ ਕੰਜਕਾਂ ਖਾਣ ਲੱਗੀ ਛੋਟੀ ਹੁੰਦੀ ਨਾ, ਕਦੇ ਨਹੀਂ ਮੁੱਕਿਆ ਤਾਂ ਧਰਮ ਨਾਲ।
ਲਵੈਂਡਰ ਰੰਗ ਕੁੜੀ ਕਹਿੰਦੇ ਲੁਸ਼ਿਕਾ ਵਰਗੇ ਨੇ, ਅਸੀਂ ਲਵੈਂਡਰ ਲੈਣਾ, ਪਰਪਲ ਕਲਰ ਲਵਾਂਗਾ, ਪਰਪਲ ਪਰਪਲ
ਇੰਨਾ ਸਮਾਨ ਹੈ ਇਹਦੇ ਕੋਲ ਬਹੁਤ ਜ਼ਿਆਦਾ। ਹਾਂ, ਤੜਕੇ ਤਿਆਰ ਹੋਈ ਵੀ ਵਿਚਾਰੀ। ਹਾਏ ਨੀ ਗਿਟਾਰ,
ਚੋਕੋ ਪਾਈ
ਮੁੰਡਾ ਜੱਟਾਂ ਦਾ ਗਿਟਾਰ ਸਿੱਖਦਾ।
ਸਵਿੰਗ।
ਆਹ ਤਾਂ ਕੇਕ ਜਾਂ ਹਾਂ,
ਆ ਮੈਨੂੰ ਬਹੁਤ ਸੋਹਣੀ ਲੱਗੀ, ਇਹ ਚ ਨਾ ਹੁਣ ਮੈਂ ਖਾ ਲਿਆ ਕਰੂੰ ਮੈਗੀ ਪਾ ਕੇ।
ਆ ਵੀ ਅਸੀਂ ਪੀਵਾਂਗੇ ਕੁੜੇ। ਲੈ ਦੇਖੀ ਕੀ ਕੁਛ ਚੱਲ ਪਿਆ ਨੀ, ਜੂਸ ਜਾਜ ਲੈ ਜਖਣ ਮੈਂ ਕਿਤੇ ਹੈਂਡ ਵਾਸ਼ ਜਾਈ ਉਹ ਦੇਤਾ।
ਨਹੀਂ ਮੰਮੀ ਉਧਰੋਂ ਆ ਮੇਰੇ ਪੈਸੇ, ਪੈਸੇ ਮੇਰੇ
ਪੈਸੇ ਕਿੰਨੇ ਬਣਾ ਲਏ ਅੱਜ ਦੇਖ, ਕਾਟੋ ਦੀ ਮਾਇਆ ਕੱਟੀ ਹੋਈ ਭਾਈ। ਦੇਖੋ ਦੇਖੋ,
ਦੇਖੋ ਗਿਣ ਗਿਣ ਲੈਣਾ ਛੇ ਛੇਤੀ।
ਸਾਨੂੰ ਮਿਲ ਸਕਦੇ ਜੀ ਉਧਾਰੇ, ਵਿਆਜ ਤੇ ਦੇ ਦਿੰਦੇ।
150 ਹੋ ਗਿਆ ਹਾਂ, 160, 70, 80, 90, 100, 200, 20,
ਹਾਏ ਹਾਏ, ਹਾਂ, ਇੱਕ 100 ਦਾ ਨੋਟ ਸੀਗਾ। ਸੱਚ ਤੇਰੀ ਨਾਨੀ ਦਾ ਫੋਨ ਆਇਆ ਸੀ ਭੈਣੇ, ਕਹਿੰਦੀ ਮੈਂ ਵੀ ਕੰਜਕ ਤੇ ਇਹਦਾ ਭਾਈ ਕੱਢ ਕੇ ਰੱਖਤਾ, ਕਹਿੰਦੀ ਹਿੱਸਾ ਪੈਸੇ ਰੱਖਤੇ ਇਹਦੇ।
40, 40, ਇਹ 50, 60, 70, 80, 90, 100, ਹੁਣ 300 ਹੋ ਗਿਆ, 320,
ਮੈਂ ਕਿਹਾ ਚੱਲ। ਚੱਕ ਬਈ, ਆਹ ਟੁੱਟੇ ਖੁੱਲੇ ਵੀ ਜ਼ਰੂਰੀ ਆ।
420 ਹੋ ਗਿਆ।
100 ਮੇਰੇ ਵਾਲਾ ਐਡ ਕਰ ਲੈ, ਬਾਕੀ ਤੇਰੀ ਨਾਨੀ ਵਾਲਾ ਪਿਆ ਹੋਊ 100 200 ਜਿੰਨਾ ਵੀ ਕੱਢਿਆ ਹੋਊਗਾ, ਚੱਲ ਤੇਰੇ ਹਿੱਸੇ ਦਾ। ਦੇਖ ਲੈ, ਇੰਨਾ ਕੁਛ ਇਕੱਠਾ ਕਰ ਲਿਆ ਬਈ।
ਨੋਟ ਚ ਮੈਂ ਸਿੱਧੇ ਸਿੱਧੇ ਲਾਵਾਂਗੀ, ਸਿੱਧੇ ਸਿੱਧੇ ਨੋਟ।
ਹੈਂ, ਹਜੇ ਕੀ ਪਤਾ ਆਥਣ ਤੱਕ ਤੇ ਕੋਈ ਹੋਰ ਘਰ ਰਹਿੰਦਾ ਹੁੰਦਾ, ਕੋਈ ਟਾਮਾ ਟੱਲਾ ਲੇਟ ਖਵਾਉਂਦਾ ਹੁੰਦਾ ਅਗਲਾ, ਹਨਾ, ਐਂ ਵੀ ਹੋ ਸਕਦਾ।